ਪਰਿਵਾਰ ਦਾ ਦਿਲੋਂ ਪਿਆਰ ਕਰਦਾ ਹੈ ਔਰ ਅੱਜ ਬਠਿੰਡੇ ਨੇ ਦਿਖਾਤਾ ਵੀ ਬਾਦਲ ਪਰਿਵਾਰ ਤੋਂ ਦੂਰ ਨਹੀਂ ਹੈ ਔਰ ਬਾਦਲ ਪਰਿਵਾਰ ਵੀ, ਬੀਬਾ ਹਰਸਿਮਰਤ ਕੌਰ ਬਾਦਲ ਵੀ ਬਠਿੰਡੇ ਤੋਂ ਕਦੇ ਨਾ ਦੂਰ ਹੋਏ ਆ, ਬਠਿੰਡਾ ਲੋਕ ਸਭਾ ਤੋਂ, ਔਰ ਵਿਕਾਸ ਨੂੰ ਵੋਟਾਂ ਪੈ ਰਹੀਆਂ ਜਿਹੜੀਆਂ ਵੀ ਪੈ ਰਹੀਆਂ। ਧੰਨਵਾਦ ਕਰਦੇ ਹਾਂ ਜੀ ਬਠਿੰਡਾ ਲੋਕ ਸਭਾ ਹਲਕੇ ਦਾ, ਜਿਨ੍ਹਾਂ ਨੇ ਇੰਨਾ ਵੱਡਾ ਬਹੁਤ ਵਧੀਆ ਮਾਰਜਨ ਨਾਲ ਬੀਬਾ ਜੀ ਨੂੰ ਲੀਡ ਦੇ ਰਹੇ ਨੇ ਔਰ ਅੱਗੇ ਵੀ ਇਹ ਲੀਡ ਬਣੀ ਬਣੀ ਰਹੇ। ਤੁਹਾਡੇ ਪੱਤਰਕਾਰਾਂ ਸਾਹਿਬ ਭਾਈਚਾਰੇ ਦਾ, ਮੁਲਾਜ਼ਮ ਤਬਕੇ ਦਾ, ਆਮ ਆਵਾਮ ਦਾ ਅਸੀਂ ਧੰਨਵਾਦ ਕਰਦੇ ਹਾਂ ਵੀ ਇੰਜ ਲੀਡ ਬਰਕਰਾਰ ਰਹੇ। ਧੰਨਵਾਦ, ਸਤਿ ਸ੍ਰੀ ਅਕਾਲ।
ਲਓ ਜੀ, ਢੋਲ ਵੱਜਣੇ ਸ਼ੁਰੂ ਹੋ ਗਏ ਆ, ਨੱਚਣ ਲੱਗ ਪਏ ਆ।
ਉਹ ਬਾਰੀ ਬਰਛੀ ਖੱਟ ਗਿਆ ਸੀ, ਉਹ ਖੱਟ ਕੇ ਕੀ ਹੁੰਦਾ, ਖੱਟ ਕੇ ਲਈ ਆਂਦਾ ਰਹੇ ਸੀ। ਉਹ ਲੋਕਾਂ ਸਾਡਾ ਸੰਜੇ ਸੀ।